ਕੇਸ ਰਿਪੋਰਟ ਹੋਇਆ ਕਿ ਜਿਹੜਾ ਸ਼ੇਖ ਸ਼ੇਖਪੁਰ ਸ਼ੇਖ ਮੁਬਾਰਕਪੁਰ ਲਾਗੇ ਕੋਈ ਡੈੱਡ ਬੋਡੀ ਮਿਲੀ ਆ। ਅਸੀਂ ਇਮੀਡੀਏਟਲੀ ਜਿਹੜਾ ਪਾਰਟੀਆਂ ਨੇ ਉਹਦਾ ਰਸ਼ ਕੀਤਾ ਤੇ ਜਾ ਕੇ ਜਦੋਂ ਸਾਨੂੰ ਨੋਟਿਸ 'ਚ ਆਇਆ, ਉਹਨੂੰ ਦੱਸਿਆ ਕਿ ਵੀ ਇਹ ਇੱਕ ਮਰਡਰ ਕੇਸ ਹੈ, ਇਹਦੇ ਤੇ ਬਲੱਡ ਵਗੈਰਾ ਸਾਰਾ ਜਿਹੜਾ ਨਿਕਲਿਆ ਆ। ਫਿਰ ਅਸੀਂ ਉੱਥੇ ਮੌਕੇ ਤੇ ਜਿਹੜੀ ਛਾਣਬੀਨ ਕੀਤੀ, ਛਾਣਬੀਨ ਕਰਕੇ ਸਾਡੀਆਂ ਸਾਰੀਆਂ ਜਿਹੜੀਆਂ ਸੋਰਸਸ ਸੀ ਉਹ ਅਸੀਂ ਐਕਟੀਵੇਟ ਕੀਤੇ। ਸਾਨੂੰ ਇਹਦਾ ਕੁਝ ਦੇਰ ਬਾਅਦ ਕਲੂ ਲੱਗਾ ਵੀ ਫਲਾਣੇ ਫਲਾਣੇ ਬੰਦੇ ਜਿਹੜੇ ਇੱਥੇ ਰਾਤ ਇਕੱਠੇ ਸੀਗੇ। ਫਿਰ ਜੇ ਅਸੀਂ ਅਸੀਂ ਬੰਦਿਆਂ ਨੂੰ ਰਾਉਂਡ ਅਪ ਕੀਤਾ, ਫਿਰ ਪਤਾ ਲੱਗਾ ਵੀ ਇਹ ਜਿਹੜਾ ਲੜਾਈ ਵਾਕਈ ਇਹਨਾਂ 'ਚ ਹੋਈ ਆ। ਫਿਰ ਇਹ ਤਿੰਨੇ ਬੰਦਿਆਂ, ਪਹਿਲਾਂ ਚਾਰਾਂ ਨੇ, ਤਿੰਨਾਂ ਨੇ ਉਹਨੂੰ ਘਰੋਂ ਬੁਲਾਇਆ, ਬੁਲਾ ਕੇ ਸ਼ਰਾਬ ਪੀਤੀ। ਸ਼ਰਾਬ ਪੀਣ ਤੋਂ ਬਾਅਦ ਉਹਨਾਂ ਕੋਲ ਆਲਰੇਡੀ ਉਹਨਾਂ ਦਾ ਪ੍ਰੀ ਡਿਜ਼ਾਈਨਡ ਸੀਗਾ ਵੀ ਆਪਾਂ ਇਹਨੂੰ ਮਾਰਨਾ ਵਾ। ਉਹਨੂੰ ਦਾਰੂ ਪਿਲਾ ਕੇ ਫਿਰ ਇਹ ਜਿਹੜਾ ਇਹਦੇ ਨਾਲ ਉਹਨੂੰ ਉਹਦਾ ਕਤਲ ਕਰਤਾ।
ਸਰ, ਜਿਹਦਾ ਮਰਡਰ
ਚਾਰੇ ਪ੍ਰਵਾਸੀ ਸੀਗੇ, ਚਾਰੇ ਇੱਕ ਫੈਕਟਰੀ 'ਚ ਹੀ ਕੰਮ ਕਰਦੇ ਸੀਗੇ। ਮੁਜ਼ੱਫਰਪੁਰ ਦੇ ਨੇ ਲੈਣ ਵਾਲੇ।
ਕਾਰਨ ਕੀ ਸੀਗਾ?
ਜਲੰਧਰ ਇੱਥੇ ਲੋਕਲ ਹੀ ਇੰਡਸਟਰੀਅਲ ਏਰੀਆ 'ਚ ਰਹਿੰਦੇ।
ਸਰ, ਇਕੱਠੇ ਕੰਮ ਕਰਦੇ ਸੀ?
ਹਾਂ ਹਾਂ, ਸਾਰੇ।
ਕਾਰਨ ਕੀ ਸੀ?
ਮ੍ਰਿਤਕ ਸੀਗਾ, ਇਹਨੂੰ ਵਿਕਰਮ ਹੈ ਇੱਕ ਮੁੰਡਾ ਇਹਦੇ ਵਿੱਚ ਜਿਹੜਾ ਅਕਿਊਜ਼ਡ ਸੀ, ਉਹਨੂੰ ਉਹਨੂੰ ਡਾਊਟ ਸੀਗਾ ਵੀ ਜਿਹੜਾ ਵਿਕਰਮ ਨੇ ਉਹਦੀ ਇਹ ਜਿਹੜਾ ਰਕੇ- ਰਕੇਸ਼ ਨੇ ਉਹਦੇ ਕੋਈ ਪਰਿਵਾਰਕ ਮੈਂਬਰ ਦੇ ਨਾਲ ਮਿਸਬਿਹੇਵ।